ਤੇ ਮੇਰੇ ਨਾਲ ਹੈਲਪ ਕਰਾਉਣ ਆਏ ਆ ਵਿੱਕੀ ਭਾਈ ਦੇ ਮੰਮੀ। ਹੁਣ ਮੈਂ ਪੱਤੇ ਜਿਹੜੇ ਅਲੱਗ ਕਰਤੇ ਤੇ ਵੇਖੋ ਗੰਦਲਾ ਗੰਦਲਾ ਰੱਖ ਲੀਆਂ ਵਾ, ਤੇ ਕਮੈਂਟ ਕਰਕੇ ਦੱਸਿਓ ਠੀਕ ਕੀਤਾ ਨਾ ਮੈਂ।
ਮੋਟੀਆਂ ਮੋਟੀਆਂ ਗੰਦਲਾਂ ਹਨਾ, ਕਿੰਨਾ ਸੋਹਣਾ ਵਾ।
ਆਹੋ, ਉੱਥੇ ਮੈਂ ਪਹਿਲਾਂ।
ਛਿੱਲ ਕੇ ਲਿਆਂਦਾ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਮੈਂ ਹੋ ਗਿਆ ਥੋੜਾ ਜਿਹਾ ਛੇਤੀ ਫ੍ਰੀ, ਤੇ Kawal ਭਾਜੀ ਹੁਣਾਂ ਕੇ ਘਰੇ ਹੀ ਆ, ਉਹਨਾਂ ਦੀਆਂ ਪੈਲੀਆਂ ਦੇ ਵਿੱਚ। ਤੇ ਮੈਨੂੰ ਆਂਟੀ ਜੀ ਕਹਿੰਦੇ ਜੇ ਸਾਗ ਲੈ ਕੇ ਜਾਣਾ ਤੇ ਸਾਗ ਲੈ ਜਾ, ਤੇ ਮੰਮੀ ਜੀ ਵੀ ਕਹਿਣ ਡੇ ਸੀ ਕਾਫੀ ਦਿਨ ਹੋ ਗਏ ਸਾਗ ਬਣਾਇਆ, ਤੇ ਅੱਜ ਫੇਰ ਅਸੀਂ ਲੱਗੇ ਆ ਸਾਗ ਬਣਾਉਣ। ਮਤਲਬ ਅਜੇ ਤੇ ਮੈਂ ਤੋੜਨ ਹੀ ਡਿਆ ਵਾਂ, ਲੈ ਕੇ ਜਾਊਂਗਾ ਘਰੇ ਤੇ ਸਵੇਰੇ ਧਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਮੈਂ ਹੋ ਗਿਆ ਥੋੜਾ ਜਿਹਾ ਛੇਤੀ ਫ੍ਰੀ, ਤੇ Kawal ਭਾਜੀ ਹੁਣਾਂ ਕੇ ਘਰੇ ਹੀ ਆ, ਉਹਨਾਂ ਦੀਆਂ ਪੈਲੀਆਂ ਦੇ ਵਿੱਚ। ਤੇ ਮੈਨੂੰ ਆਂਟੀ ਜੀ ਕਹਿੰਦੇ ਜੇ ਸਾਗ ਲੈ ਕੇ ਜਾਣਾ ਤੇ ਸਾਗ ਲੈ ਜਾ, ਤੇ ਮੰਮੀ ਜੀ ਵੀ ਕਹਿਣ ਡੇ ਸੀ ਕਾਫੀ ਦਿਨ ਹੋ ਗਏ ਸਾਗ ਬਣਾਇਆ, ਤੇ ਅੱਜ ਫੇਰ ਅਸੀਂ ਲੱਗੇ ਆ ਸਾਗ ਬਣਾਉਣ। ਮਤਲਬ ਅਜੇ ਤੇ ਮੈਂ ਤੋੜਨ ਹੀ ਡਿਆ ਵਾਂ, ਲੈ ਕੇ ਜਾਊਂਗਾ ਘਰੇ ਤੇ ਸਵੇਰੇ ਧਰਾਂਗੇ। ਆਂਟੀ ਜੀ ਹੁਣੀ ਕੰਮ ਕਰਨ ਡੇ ਸੀ ਤੇ ਮੈਨੂੰ ਕਹਿੰਦੇ ਚੱਲ ਜਾ ਤੂੰ ਤੋੜ ਲਾ। ਤੇ ਪਹਿਲਾਂ ਮੈਨੂੰ ਸਾਗ ਤੋੜਨਾ ਨਹੀਂ ਆਉਂਦਾ ਹੁੰਦਾ ਸੀ ਹੈਂ, ਤੇ ਮੈਨੂੰ ਮੈਂ ਪਤਾ ਨਹੀਂ ਕਿਹੜੀ ਮੂਲੀਆਂ ਦੇ ਪੱਤੇ ਵਿੱਚੇ ਤੋੜ ਲਿਆਉਣੇ। ਤੇ ਹੁਣ ਮੈਂ ਆਹ ਵੇਖੋ ਤੁਸੀਂ ਇੱਧਰ, ਹੁਣ ਮੈਂ ਪੱਤੇ ਜਿਹੜੇ ਅਲੱਗ ਕਰਤੇ ਤੇ ਵੇਖੋ ਗੰਦਲਾ ਗੰਦਲਾ ਰੱਖ ਲੀਆਂ ਵਾ, ਤੇ ਕਮੈਂਟ ਕਰਕੇ ਦੱਸਿਓ ਠੀਕ ਕੀਤਾ ਨਾ ਮੈਂ। ਤੇ ਇੱਧਰ ਪੱਤੇ ਕਰ ਦਿੱਤੇ, ਆਂਟੀ ਕਹਿੰਦੇ ਸੀ ਚਲੋ ਸਾਡੇ ਡੰਗਰਾਂ ਨੂੰ ਪੈ ਜਾਣਗੇ, ਤੂੰ ਉੱਥੇ ਲਾ ਦੇਵੀਂ। ਤੇ ਮੇਰੇ ਨਾਲ ਹੈਲਪ ਕਰਾਉਣ ਆਏ ਆ ਵਿੱਕੀ ਭਾਈ ਦੇ ਮੰਮੀ। ਹੈਂ ਆਂਟੀ? ਆਂਟੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਬੜੇ ਮੇਥੇ।
ਆਂਟੀ ਕਹਿੰਦੇ ਮੈਂ ਤੈਨੂੰ ਮੇਥੇ ਤੋੜ ਕੇ ਦਿੰਨੀ ਆ।
ਬੜੇ ਆ।
ਹਾਂਜੀ, ਬਹੁਤ ਆ ਬਹੁਤ ਆ, ਵੇਖ ਲਓ ਆਪਣੇ ਹਿਸਾਬ ਨਾਲ, ਹੁਣ ਮੈਨੂੰ ਨਹੀਂ ਪਤਾ ਹੈਗਾ ਇਹਦੇ ਵਿੱਚੋਂ ਹੋਰ ਸਾਫ਼ ਵੀ ਹੋਣੀ, ਇਹਦੀ ਸਫਾਈ ਵੀ ਹੋਣੀ ਆ।
ਬੜੇ ਕਿ ਹੋਰ ਤੋੜ ਬੜੇ ਆ? ਨਾ ਨਾ, ਇਦਾਂ ਹੀ ਇਦਾਂ ਹੀ ਪਾ ਲੈਣੇ।
ਅੱਛਾ, ਇੱਦਾਂ ਹੀ ਪਾ ਲੈਣੇ ਆ, ਠੀਕ ਆ।
ਹੂੰ, ਬੜੇ।
ਤੇ ਬੜੇ ਬੜੇ ਫੇਰ ਤੇ ਬੜੇ ਆ। ਤੇ ਆਂਟੀ ਜੀ ਆਏ ਸੀ ਮੇਰੇ ਨਾਲ ਹੈਲਪ ਕਰਾਉਣ, ਹੈਂ ਆਂਟੀ?
ਹਾਂ, ਵਧੀਆ। ਹਾਂ।
ਤੇ ਆਂਟੀ ਕਹਿੰਦੇ ਚੱਲ ਮੈਂ ਉਹਨੇ ਖੜੀ ਨਹੀਂ ਕਰਦ ਕੁਰਦ, ਤੇ ਮੈਂ ਕਰਦ ਲਿਆ ਨਾਲ। ਤੇ ਇਹ ਮੇਥੇ ਆ ਨਾ ਆਂਟੀ?
ਹਾਂ, ਇਹ ਮੇਥੇ ਆ।
ਮੇਥੇ ਤੋੜ ਦਿੰਨੀ ਆ, ਤੇ ਮੇਥੇ ਤੋੜਾ ਲਏ ਆ, ਠੀਕ ਆ। ਹੁਣ ਆਪਾਂ ਸਾਗ ਲੈ ਕੇ ਤੇ ਘਰ ਜਾਵਾਂਗੇ। ਸਾਗ ਅਜੇ ਮੈਨੂੰ ਥੋੜਾ ਜਿਹਾ ਥੋੜਾ ਲੱਗਣ ਡਿਆ ਵਾ, ਸਾਗ ਜਿਹੜਾ ਹੋਰ ਤੋੜਾਂਗੇ, ਹੈ ਨਾ ਆਂਟੀ? ਉਹ ਮੈਂ ਜਦੋਂ ਲਾਏ ਨਾ ਪੱਤੇ ਜੇ, ਉਹ ਪੱਤੇ ਜ਼ਿਆਦਾ ਪੱਤੇ ਜ਼ਿਆਦਾ ਜ਼ਿਆਦਾ ਪੱਤੇ ਹੋ ਗਏ ਆ ਤੇ ਗੰਦਲਾਂ ਘੱਟ ਵਾ, ਤੇ ਇੱਕ ਦੋ ਚੀਰਨੀ ਹੋਰ ਕਰਦੇ ਆ, ਹੈਂ। ਹਾਂ, ਤੇ ਆ ਜਾਓ ਫਿਰ ਘਰ ਜਾ ਕੇ, ਤੇ ਨਾਲੇ ਮੰਮੀ ਜੀ ਨੇ ਤੇ ਖੁਸ਼ ਹੋ ਜਾਣਾ ਜਦੋਂ ਉਹਨਾਂ ਨੂੰ ਸਾਗ ਦਾ ਪਤਾ ਲੱਗਾ ਵੀ ਬਬਲੂ ਸਾਗ ਲੈ ਕੇ ਆਉਣ ਲੱਗਾ। ਉੱਦਾਂ ਮੈਂ ਫੋਨ ਕਰਕੇ ਦੱਸਣਾ ਪਰ ਦੱਸਿਆ ਨਹੀਂ, ਮੈਂ ਕਿਹਾ ਚੱਲ ਖੁਸ਼ ਹੋਣਗੇ, ਹਨਾ। ਤੇ ਉਹ ਆਂਟੀ ਸਾਗ ਵੇਖ ਕੇ ਖੁਸ਼ ਹੋ ਜਾਂਦੇ ਆ। ਕਿੰਨੇ ਦਿਨਾਂ ਦਾ ਮੈਨੂੰ ਕਹਿਣ ਡੇ ਸਾਗ ਲਿਆ ਸਾਗ ਲਿਆ, ਤੇ ਮੇਰਾ ਟਾਈਮ ਇਸ ਕਰਕੇ ਨਹੀਂ ਲੱਗਣ ਡਿਆ, ਫਿਰ ਇੱਧਰ ਵੀਡੀਓ ਵੀ ਬਣਦੀਆਂ ਸੀ ਡੇਲੀ, ਤੇ ਮੈਂ ਇੱਧਰ ਆ ਜਾਂਦਾ ਸੀ ਤੇ ਸ਼ਾਮਾਂ ਸ਼ਾਮਾਂ ਪੈ ਜਾਂਦੀਆਂ ਸੀ। ਅੱਜ ਭਾਜੀ ਹੋਣੀ ਵੀ ਕਿਤੇ ਗਏ ਆ, ਉਹਨਾਂ ਨੂੰ ਵੀ ਕੰਮ ਸੀਗਾ, ਤੇ ਇਸ ਕਰਕੇ ਮੈਂ ਅੱਜ ਫ੍ਰੀ ਹੋ ਗਿਆ ਤੇ ਮੈਂ ਕਿਹਾ ਚੱਲ ਇੱਥੋਂ ਹੀ ਸਾਗ ਤੋੜ ਕੇ ਖੜਦੇ ਆ ਹੈਂ। ਤੇ ਹੁਣ ਥੋੜਾ ਜਿਹਾ ਹੋਰ ਸਾਗ ਤੋੜੀਏ, ਫਿਰ ਘਰ ਜਾ ਕੇ ਤੇ ਸਾਫ ਸਫਾਈ ਤੇ ਮੰਮੀ ਜੀ ਨੂੰ ਕਰਨੀ ਨਹੀਂ ਪੈਣੀ, ਕਿਉਂਕਿ ਸਾਫ ਸਫਾਈ ਮੈਂ ਆਪ ਹੀ ਕਰ ਲਈ ਆ ਇੱਥੇ। ਤੇ ਸਾਗ ਅਜੇ ਹੈਗਾ ਵਾ ਥੋੜਾ, ਤੇ ਸਾਗ ਹੋਰ ਕਰਦੇ ਆ ਇੱਕ ਦੋ ਚੀਰਨੀਆਂ ਹਨਾ, ਫੇਰ ਬਣੂਗਾ ਜ਼ਿਆਦਾ। ਆ ਓਏ ਕੱਲ ਬੀਬੀਆਂ ਨੂੰ ਲਿਆ ਕੇ ਦੇਤਾ ਸੀ ਮੈਂ ਸਾਗ, ਤੇ ਹਨੇਰਾ ਹੋ ਗਿਆ ਸੀ, ਤੇ ਆ ਪੋਟੜੀ ਹੁਣ ਖੁੱਲਣ ਲੱਗੀ, ਹੁਣ ਖੁੱਲਣ ਲੱਗੀ ਆ। ਹੂੰ
ਸਾਗ ਗੰਦਲਾਂ ਵਾਲਾ ਹੈ।
ਮੈਂ ਮੰਮੀ ਵੇਖ ਲਓ ਪੂਰਾ ਛਿੱਲ ਕੇ ਲਿਆਂਦਾ ਵਾ।
ਮੋਟੀਆਂ ਮੋਟੀਆਂ ਗੰਦਲਾਂ ਹਨਾ, ਕਿੰਨਾ ਸੋਹਣਾ ਵਾ।
ਆਹੋ ਉੱਥੇ ਮੈਂ ਪਹਿਲਾਂ ਤੋੜਿਆ, ਮੈਂ ਇਕੱਲੇ ਨਹੀਂ ਆ ਤੋੜਿਆ ਵੀ ਇਕੱਲੇ ਨੇ ਆ, ਤੇ ਬਾਅਦ ਵਿੱਚ ਉਹਨੂੰ ਮੋਟਾ ਮੋਟਾ ਜਿਹੜਾ ਛਿੱਲੀ ਦਾ ਪੱਤੇ ਲਾਈ ਦੇ ਉਹ ਵੀ ਮੈਂ ਲਾਇਆ।
ਛਿੱਲ ਕੇ ਲਿਆਂਦਾ ਵਾ।
ਤੇ ਫਿਰ ਆ ਗਏ ਵਿੱਕੀ ਭਾਈ ਦੇ ਮੰਮੀ, ਤੇ ਉਹਨਾਂ ਨੇ ਮੇਰੇ ਨਾਲ ਆ ਸਾਰਾ ਛਿਲਾਇਆ ਵਾ, ਤੇ ਕਹਿੰਦੇ ਚੱਲ ਉਸ ਤਰ੍ਹਾਂ ਤੁਸੀਂ ਉੱਥੇ ਛਿੱਲਣਾ ਹੀ ਆ ਘਰ ਤੇ, ਚੱਲ ਬਾਕੀ ਅਸੀਂ ਪੱਠਿਆਂ ਦੇ ਵਿੱਚ ਉਹ ਪਾ ਲਾਂਗੇ ਪੱਤੇ, ਤੇ ਤੂੰ ਇੱਦਾਂ ਕਰ ਇੱਥੋਂ ਛਿੱਲਿਆ ਛਿਲਾਇਆ ਲੈ ਜਾ ਨਾਲੇ ਹਨਾ।
ਹਾਂ, ਅੱਛਾ, ਚੱਲ ਵਧੀਆ ਹੋ ਗਿਆ, ਮੈਨੂੰ ਛਿੱਲਣ ਦੀ ਲੋੜ ਨਹੀਂ ਪੈਣੀ ਤੇ ਅਸੀਂ ਧੋ ਕੇ ਤੇ ਫਿਰ ਬਣਾਵਾਂਗੇ ਹਨਾ।
ਹਾਂ ਲੋੜ ਨਹੀਂ ਪੈਣੀ। ਹਾਂ ਤੇ ਇਹ ਨਾਲ ਮੇਥੇ ਕਿ ਮੇਥੀ ਪਤਾ ਨਹੀਂ ਮੈਨੂੰ ਹੁਣ ਚੇਤਾ ਭੁੱਲ ਗਿਆ ਕੀ ਮੇਥੇ
ਚਾਹ ਕੀ ਲੈ ਕੇ ਆਵਾਂ? ਮੇ ਵੇਖਦੇ ਆ। ਮੇਥੇ ਆ, ਮੇਥੀ ਜਿਹੜੀ ਹੁੰਦੀ ਹੈ ਨਾ, ਉਹਦੇ ਪੱਤੇ ਛੋਟੇ ਛੋਟੇ ਹੁੰਦੇ, ਚੌੜੇ ਚੌੜੇ ਹੁੰਦੇ, ਇਹ ਮੇਥੇ।
ਮੇਥੇ ਨਾ। ਹੂੰ ਹੂੰ ਇਹ ਮੇਥੇ ਆ ਨਾ,
ਹਾਂ, ਇਹਨਾਂ ਦੀ ਭੁਰਜੀ ਬੜੀ ਵਧੀਆ ਬਣਦੀ ਆ।
ਇਹ ਮੇਥੇ ਆ ਤੇ ਲਾਗੇ ਬੈਠੀ ਮੇਥੀ ਆ। ਤੇ ਮੰਮੀ ਜੀ ਇਹਨਾਂ ਦੀ ਮੇਥੇ ਤੋਂ ਕੀ ਰੋਟੀਆਂ ਲਾਉਂਦੇ ਹੁੰਦੇ ਨਾ?
ਮੇਥੇ ਦਾ ਕਈ ਕੁਝ, ਜਿਸ ਤਰ੍ਹਾਂ ਹੁਣ ਆਲੂ ਚ ਪਾ ਕੇ ਭੁਰਜੀ ਬਣ ਜਾਂਦੀ ਹੈ ਨਾ, ਤੇ ਮੱਕੀ ਦੀ ਰੋਟੀਆਂ ਵਿੱਚ ਪਾ ਲਓ, ਵਿੱਚ ਆਲੂ ਪਾ ਲਓ ਹਨਾ, ਤੇ ਮਿਕਸ ਕਰਕੇ ਮਿਕਸ ਕਰਕੇ ਬਣਾ ਲਓ।
ਹਾਂਜੀ ਹਾਂਜੀ ਹਾਂ ਤੇ ਉਹ ਬਣਾਈਏ ਆਪਾਂ ਕਿ ਅੱਜ ਹੀ ਕਿਸੇ ਦਿਨ ਬਣਾਈਏ, ਫਿਰ ਉਹ ਵੀ ਵਲੋਗ ਪਾਵਾਂਗੇ।
ਹਾਂ
ਜਿਹੜੀ ਮੰਮੀ ਬਣਾਉਂਦੇ ਨਾ ਮੇਥੀ ਦੀ, ਮੇਥੀ ਦੀ ਮੇਥੀ ਪਾ ਕੇ ਰੋਟੀਆਂ ਲਾਉਂਦੇ ਨਾ ਜਵਾਰ ਵਾਲੀਆਂ, ਇੰਨੀਆਂ ਸਵਾਦ ਬਣਦੀਆਂ ਨਾ। ਇੱਕ ਦਿਨ ਮੰਮੀ ਜੀ ਨੇ ਆਲੂ ਪਾ ਕੇ ਬਣਾ ਲਈਆਂ ਤੇ ਉਹ ਉਹਦੇ ਤੋਂ ਵੀ ਸਵਾਦ ਬਣੀਆਂ, ਸੱਚੀ ਗੱਲ ਆ ਹਨਾ।
ਆਹੋ, ਤੇ ਜਦੋਂ ਆ ਮੇਥੇ ਪਾਉਣੇ ਫਿਰ ਹੋਰ ਸਵਾਦ ਬਣ ਜਾਣੀਆਂ ਵਾ।
ਹੋਰ ਸਵਾਦ। ਤੇ ਤੁਹਾਨੂੰ ਵੀ ਵਲੋਗ ਕੋਈ ਨਹੀਂ ਬਣਾ ਕੇ ਤੇ ਪਾਵਾਂਗੇ, ਤੇ ਫਿਰ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ। ਤੇ ਹੂੰ
ਇਹਦੇ ਵਿੱਚ ਨਾ ਜਦੋਂ ਅਸੀਂ ਆਹ ਰੋਟੀ ਲਾਉਣੀ ਹੈ ਨਾ ਮੱਕੀ ਦੀ, ਇਹਦੇ ਵਿੱਚ ਇੱਕ ਹੋਰ ਚੀਜ਼ ਪਾਵਾਂਗੇ, ਉਹ ਫਿਰ ਉਦੋਂ ਦੱਸਾਂਗੇ ਨਾ ਮੈਂ ਜਦੋਂ ਪਾਉਣੀ ਆ।
ਹੂੰ ਕਿਹੜੀ? ਹੈਂ ਹਾਂ ਤੇ ਬਾਕੀ ਇਹ ਆ ਕਿ ਹੁਣ ਅੱਜ ਸਾਗ ਧਰਨੋਗੇ ਫਿਰ ਮੰਮੀ, ਹੈ ਮੰਮੀ ਬਣਾਉਂਗੇ ਅੱਜ?
ਸਸਪੈਂਸ।
ਬਣਾ ਲੈਨੇ ਹਨਾ।
ਤੇ ਬਣਾਓ ਸਾਗ ਫਿਰ ਰਾਤ ਨੂੰ ਖਾਈਏ, ਕਿਉਂਕਿ ਕਿੰਨੇ ਦਿਨ ਹੋ ਗਏ ਫੇਰ ਸਾਗ ਖਾਦੇ ਨੂੰ। ਤੇ ਕਾਹਦੀ?
ਮੈਨੂੰ ਤੇ ਮੌਜ ਲੱਗ ਗਈ ਆ, ਇੱਕ ਮੈਨੂੰ ਛਿੱਲਣਾ ਨੀ ਪੈਣਾ, ਛਿੱਲਿਆ ਛਿਲਾਇਆ ਵਾ, ਤੇ ਧੋ ਧਾ ਕੇ ਕੱਟ ਕੇ ਤੇ ਅੱਗ ਬਾਲ ਕੇ ਤੇ ਬਣਾ ਲੈਣਾ ਅਸੀਂ ਮਿੰਟੋ ਮਿੰਟ।
ਹਾਂ ਹਾਂ ਬਣਾ ਲੈਣਾ ਹਨਾ।
ਸਾਫ਼ ਹੀ ਆ, ਇੰਨਾ ਗੰਦਾ ਵੀ ਨਹੀਂ ਹੈਗਾ, ਮਿੱਟੀ ਨਹੀਂ ਲੱਗੀ ਇੰਨੀ।
ਹਾਂ, ਨਹੀਂ ਸਾਫ਼ ਹੀ ਆ।
ਆ ਚੱਲ ਕਰ ਲਿਓ ਤਰ੍ਹਾਂ ਸਾਫ਼ ਫਿਰ
ਹੂੰ, ਧੋਣਾ ਓਦਾਂ।
ਨਹੀਂ ਧੋਣਾ ਵਾ, ਦੋ ਤਿੰਨ ਪਾਣੀ ਧੋ ਲੈਣਾ ਮੈਂ।
ਵੀ। ਆਹੋ ਸਾ ਦੋ ਤਿੰਨ ਪਾਣੀ ਧੋ ਲਿਓ, ਪਰ ਹੈਗਾ ਵੇਲੋ
ਓਦਾਂ ਜਿੱਦਾਂ ਜਿਹੜਾ ਦੂਸਰਾ ਸਾਗ ਹੁੰਦਾ, ਉਹਨੂੰ ਤੇ ਪੰਜ ਛੇ ਪਾਣੀ ਧੋਣਾ ਪੈਂਦਾ ਹਨਾ।
ਤੇ
ਜਿਹੜਾ ਇਹ ਪਤਾ ਨਹੀਂ ਕਿਹੜੀ ਸਰੋਂ ਹੀ, ਗੋਭੀ ਉਹ ਕਿ ਕਿਹੜੀ ਉਹ ਮੈਨੂੰ
ਨਹੀਂ, ਇਹ ਦੂਜੀ ਆ, ਸਰੋਂ ਦਾ ਵਾ ਸਾਗ।
ਸਰੋਂ ਦਾ ਵਾ।
ਹਾਂ, ਤੇ
ਇਹ ਸਰੋਂ ਦੂਜੀ ਜਿਹੜੀ ਹੁੰਦੀ ਨਾ ਗੋਭੀ ਸਰੋਂ, ਇੰਨਾ ਸਵਾਦ ਬਣਦਾ ਨਾ।
ਇੱਕ ਤੇ ਆ ਜਿਹੜੇ ਗੰਦਲਾਂ ਵਾ ਨਾ, ਇਹਦਾ ਸਾਗ ਇੰਨਾ ਵਧੀਆ ਬਣਦਾ ਵਾ ਨਾ, ਸਾਗ ਬਹੁਤ ਵਧੀਆ ਘੁਲਦਾ ਵਾ।
ਹੂੰ ਹਾਂਜੀ। ਅੱਛਾ, ਤਾਂਹੀਓ ਮੈਂ ਗੰਦਲਾਂ ਗੰਦਲਾਂ ਕੱਲੀਆਂ ਲੈ ਕੇ ਆਂਦਾ ਹਾਂ।
ਹਾਂ। ਚੰਗਾ ਆ, ਪੱਤੇ ਲਾ ਤੇ ਚੱਲ ਡੰਗਰਾਂ ਨੂੰ ਪੈ ਜਾਣਗੇ ਹਨਾ ਉੱਥੇ।
ਹਾਂਜੀ, ਤੇ ਉਹਨਾਂ ਨੇ ਵੀ ਅੱਜ ਬਣਾਇਆ ਸੀ ਸਾਗ ਭਾਜੀ ਉਹਨਾਂ ਨੇ, ਤੇ ਅੱਜ ਆਪਾਂ ਬਣਾ ਲੈਣਾ ਵਾ।
ਅੱਛਾ।
ਉਹ ਤੇ ਚੰਗਾ ਵੱਡਾ ਪਤੀਲਾ ਭਰ ਕੇ ਬਣਾਉਂਦੇ ਆ ਹਨਾ।
ਆਹੋ, ਸਾਰੇ ਖਾਂਦੇ ਆ ਨਾ।
ਹੁਣ ਜਿਸ ਤਰ੍ਹਾਂ ਸਿਆਲ ਵਾ ਤੇ ਹੁਣ ਸਾਗ ਹੀ ਚੱਲਣਾ ਵਾ।
ਸਾਗ ਇਹੋ ਜਿਹੀ ਚੀਜ਼ ਆ, ਬੰਦਾ ਇਹ ਤੋਂ ਅੱਕ ਨਹੀਂ ਸਕਦਾ।
ਤੇ ਅਮਨ, ਤੂੰ ਏਦਾਂ ਕਰ, ਆਹ ਮਿੰਟੋ ਮਿੰਟ ਏਦਾਂ ਕਰੀ ਜਾ ਮੇਰੇ ਲਾਗੇ ਨਾਲ।
ਹੂੰ। ਅੱਜ ਅੱਜ ਮੈਨੂੰ ਛੁੱਟੀ ਸੀ ਤੇ ਫਾਈਨਲੀ ਆਪਾਂ ਅੱਜ ਸਾਰੇ ਇਕੱਠੇ ਹੀ ਆ ਘਰੇ। ਨਹੀਂ ਤੇ ਅਮਨ ਵੀ ਚੱਲ ਜਾਂਦੀ, ਮੈਂ ਵੀ ਚੱਲ ਜਾਂਦਾ ਸੀ, ਮੰਮੀ ਹਨਾ ਆਪਣੇ ਕੰਮ ਲੱਗੇ ਰਹਿੰਦੇ ਆ।
ਹਾਂ।
ਇਸ ਟਾਈਮ ਨੂੰ ਮੰਮੀ ਤੁਸੀਂ ਇਕੱਲੇ ਹੁੰਦੇ ਸੀ ਹਨਾ। ਹੈਂ।
ਮੈਂ ਹੌਲੀ ਹੌਲੀ ਕੰਮ ਲੱਗੀ ਰਹਿਣਾ ਵਾ ਤੇ ਉਹਨਾਂ ਚਿਰ ਨੂੰ ਫਿਰ ਅਮਨ ਦਾ ਟਾਈਮ ਹੋ ਜਾਂਦਾ ਆਉਣ ਦਾ।
ਹਾਂ। ਤੇ ਅੱਜ ਆਪਾਂ ਸਾਰੇ ਇਕੱਠੇ ਹੀ ਆ ਤੇ ਇਕੱਠੇ ਕੰਮ ਕਰਾਂਗੇ।
ਏਦਾਂ ਤੋੜਨੀ
ਨਹੀਂ, ਏਦਾਂ ਪੱਤੇ ਤੋੜੀ ਜਾਣਾ ਏਦਾਂ ਕਰਕੇ, ਆਵੇ ਆਹ ਵਾ ਨਾ ਏਦਾਂ।
ਮੰਮੀ, ਤੁਸੀਂ ਮੈਨੂੰ ਸ਼ਾਬਾਸ਼ ਨਹੀਂ ਦਿੱਤੀ।
ਕੱਲੇ ਪੱਤੇ।
ਸ਼ਾਬਾਸ਼, ਹੁਣ ਤੈਨੂੰ ਦਊਂਗੀ ਮੈਂ, ਤੋੜ ਤਾੜ ਲਵਾਂ ਨਾ।
ਨਹੀਂ, ਇੰਨਾ ਮੈਂ ਕਰਕੇ ਆਇਆ, ਤੁਹਾਡਾ ਕੰਮ ਘਟਾਇਆ ਵਾ, ਮੈਨੂੰ ਸਾਗ ਤੋੜਨਾ ਆ ਗਿਆ ਵਾ, ਛਿੱਲਣਾ ਆ ਗਿਆ, ਪੱਤੇ ਅਲੱਗ ਕਰਨੇ ਆ ਗਏ ਆ।
ਹਾਂ। ਹਾਂ।
ਅੱਜ ਦੇ ਸਮੇਂ ਵਿੱਚ ਮੁੰਡੇ ਕ- ਕਰਦੇ ਨਹੀਂ ਹੈਗੇ, ਬਹੁਤ ਘੱਟ ਵਾ।
ਨਹੀਂ ਕਰ, ਪਰ ਤੂੰ ਹੁਣ ਜਿੱਥੇ ਜਿੱਦਾਂ ਰਹਿਣਾ Kawal ਹੋਣਾ ਵਿੱਚ ਉਹਨਾਂ ਵੱਲ ਵੇਖ ਵੇਖ ਕੇ ਤੇ ਤੂੰ ਕਰ ਹੀ ਲਿਆ ਕਰਨਾ ਹਨਾ।
ਹੂੰ ਹੂੰ। ਨਹੀਂ ਨਹੀਂ, ਉਹ ਨਹੀਂ ਗੱਲ, ਵੈਸੇ ਵੀ ਅੱਜ ਕੱਲ੍ਹ ਜਿਹੜੇ ਆ ਨਾ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਂਦੇ ਹੈਗੇ ਹਨਾ।
ਕੋਈ ਨੀ,
ਹੁਣ ਜਿ-
ਤੇ ਹੂੰ,
ਉਹਦੇ ਬਦਲੇ ਕੋਈ ਚੀਜ਼ ਬਣਾ ਕੇ ਖਵਾ ਦਿੰਦੇ ਸ਼ਾਬਾਸ਼ੀ ਦੇਣੀ।
ਮੇਰੀ ਗੱਲ ਸੁਣ,
ਕਿੱਦਾਂ ਮੈਨੂੰ ਨਾ ਅਮਨ ਪੋਚੇ ਡਈ ਪਾਉਣ, ਫੁੱਲੀਆਂ ਵੇ ਕਿੱਦਾਂ ਪਾਉਂਦੀ।
ਮੇਰੀ ਗੱਲ ਸੁਣ, ਸਭ ਤੋਂ ਪਹਿਲਾਂ ਮੇਰੀ ਗੱਲ ਸੁਣ।
ਹਾਂ। ਹਾਂਜੀ।
ਅੱਗੇ ਤੂੰ ਸਾਗ ਲਿਆਉਣਾ ਹੁੰਦਾ ਸੀ ਨਾ, ਜਿਸ ਤਰ੍ਹਾਂ ਆਪਣੇ ਦੋਸਤ ਘਰੋਂ ਤੋੜ ਕੇ ਲਿਆਉਣਾ ਤੇ ਉਹਨਾਂ ਨੇ ਕਹਿਣਾ ਤੋੜ ਲਾ, ਤੇ ਤੂੰ ਮੈਨੂੰ ਫੋਨ ਕਰਨਾ ਉਹਨਾਂ ਵੀਡੀਓ ਕਾਲ ਕਰਨੀ, ਮੰਮੀ ਸਾਗ ਕਿਹੜਾ ਵਾ, ਹਨਾ।
ਹੂੰ ਹੂੰ। ਆਹੋ, ਤੇ ਇਹੋ ਹੀ ਤੇ ਮੈਂ ਗੱਲ ਕਹਿਣ ਡਿਆ ਵੀ ਪਹਿਲਾਂ ਇੱਕ ਵਾਰੀ ਮੈਂ ਸਾਗ ਤੋੜਨ ਗਿਆ, ਅੱਧਾ ਸਾਗ ਲਿਆਂਦਾ ਤੇ ਅੱਧੇ ਮੂਲੀ ਦੇ ਪੱਤੇ ਲੈ ਆਇਆ ਮੈਂ।
ਤੇ ਇਹ ਬਾਅਦ ਚ ਦੁਬਾਰਾ ਫੇਰ ਗਿਆ ਸੀਗਾ ਤੇ ਫਿਰ ਸਾਗ ਲੈ ਕੇ ਆਇਆ ਸੀਗਾ।
ਹਾਂ। ਹਾਂ, ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਣ ਲੱਗਾ ਕਿ ਸਾਗ ਇਹ ਹੁੰਦਾ ਵਾ।
ਤੇ
ਤੇ ਮੈਂ ਕਿਹਾ ਹੁਣ ਹੁਣ ਤੇ ਤੁਸੀਂ ਮੈਨੂੰ ਲੱਗਣ ਡਿਆ ਮੈਂ ਧਰ ਵੀ ਆਪੇ ਲੈਣਾ ਹਰੇ।
ਤੇ ਹੁਣ ਤੈਨੂੰ ਤਾਂ ਪਤਾ ਲੱਗ ਹੀ ਗਿਆ ਹਨਾ ਸਾਰਾ ਕੁਛ। ਉੱਥੇ ਨਾ ਰਹਿ ਬਹਿ ਕੇ ਸਾਰਾ ਕੁਛ, ਮੈਂ ਕਿਹਾ ਤੈਨੂੰ ਹੁਣ ਪਤਾ ਲੱਗ ਗਿਆ ਵਾ ਨਾ।
ਤੇ ਬਾਕੀ ਦੱਸਿਓ ਤੁਸੀਂ ਵੀ ਕਮੈਂਟ ਕਰਕੇ ਇਹ ਕਿੰਨੀ ਕਿੰਨੀ ਕੁ ਵਾਰੀ ਤੁਸੀਂ ਸਾਗ ਸਾਰਿਆਂ ਨੇ ਬਣਾ ਲਿਆ। ਤੇ ਇਹ ਅਜੇ ਫਰਵਰੀ ਮਾਰਚ ਦੇ ਮਹੀਨੇ ਤੱਕ ਚੱਲਦਾ ਹੀ ਰਹਿਣਾ ਸਾਗ, ਹੈ ਨਾ ਮੰਮੀ?
ਹਾਂ।
ਤੇ ਕੌਣ ਕੌਣ ਸਾਗ ਕੌਣ ਕੌਣ ਸਾਗ ਖਾ ਕੇ ਅੱਕ ਗਏ?
ਤੇ ਆਪਾਂ ਵੀ ਬਣਾਉਂਦੇ ਰਹਿਣਾ ਉਦੋਂ ਤੱਕ।
ਕਈ ਛੇਤੀ ਅੱਕ ਜਾਂਦੇ ਆ।
ਉਹ ਨਹੀਂ, ਅਸ ਅੱਕ ਜਾਂਦੇ, ਪਰ ਇਹ ਚੀਜ਼ ਇਹੋ ਜਿਹੀ ਆ ਵੀ ਅੱਕ ਨਹੀਂ ਸਕਦਾ ਬੰਦਾ, ਮੈਂ ਨਹੀਂ ਕਦੀ ਅੱਕ ਸਕਦਾ।
ਬਬਲੂ ਨੂੰ ਨਾ ਭਾਵੇਂ ਤੁਸੀਂ ਦਸ ਦਿਨ ਦੇਈ ਜਾਓ ਸਾਗ ਤੇ ਇਹਨੇ ਖੁਸ਼ ਹੋ ਕੇ ਖਾ ਲੈਣਾ।
ਹਾਂ, ਮੈਂ ਖਾ ਲੈਣਾ ਵਾ, ਇੰਨਾ ਮੈਨੂੰ ਸਾਗ ਦੇ ਨਾਲ ਪਿਆਰ।
ਸਾਗ ਲੱਗਦਾ ਹੀ ਸਵਾਦ ਵਾ, ਜਿਉਂ ਜਿਉਂ ਵਿਆਹ ਹੁੰਦਾ ਜਾਂਦਾ ਨਾ ਤਿਉਂ ਤਿਉਂ ਇਹਦਾ ਸਵਾਦ ਬ- ਬਣਦਾ ਜਾਂਦਾ ਵਾ।
ਹੂੰ। ਆ ਦੂਣਾ ਹੋਈ ਜਾਂਦਾ ਹੈ ਨਾ।
ਹਾਂ। ਹੂੰ।
ਤੇ ਅੱਜ ਫਿਰ ਸਾਗ ਬਣੂਗਾ ਤੇ ਰਾਤ ਨੂੰ ਫਿਰ ਸਾਗ ਨਾਲ ਖਾਵਾਂਗੇ ਰੋਟੀਆਂ, ਹੈ ਨਾ।
ਹੋਰ ਹੁਣ ਟਾਈਮ ਹੋ ਗਿਆ ਵਾ ਸਾਢੇ ਨੌ ਦਸ ਦਾ, ਤੇ ਬਸ ਅਸੀਂ ਧੋ ਬਣਾ ਕੇ ਤੇ ਮਿੰਟੋ ਮਿੰਟ ਕਰ ਲੈਣਾ ਵਾ, ਤੇ ਫਿਰ ਰਾਤ ਨੂੰ ਲਾਵਾਂਗੇ ਤੜਕੇ ਛੜਕੇ।
ਹਾਂ। ਹੋਰ ਤੜਕੇ ਛੜਕੇ।
ਹੈਂ।
ਪਰ ਇਹ ਆ ਨਾ ਮੰਮੀ, ਇੱਕ ਗੱਲ ਹੋਰ ਵਾ, ਜਿੱਦਾਂ ਅੱਜ ਸਾਗ ਬਣਾਇਆ ਹਨਾ, ਤੇ ਜੇ ਆਪਾਂ ਜੇ ਅੱਜ ਹੀ ਤੜਕਾ ਲਾਵਾਂਗੇ ਥੋੜ੍ਹਾ ਜਿਹਾ ਘੱਟ ਸਵਾਦ ਲੱਗਣਾ ਵਾ।
ਹਾਂ। ਹਾਂ।
ਜਿਉਂ ਜਿਉਂ ਦਿਨ ਹੋਈ ਜਾਂਦੇ ਆ ਜਿਉਂ ਹਨਾ, ਤੇ ਇਹ ਸਵਾਦ ਹੁੰਦਾ ਰਹਿੰਦਾ ਵਾ ਹੋਰ।
ਹੂੰ।
ਤੇ ਮੈਂ ਤੇ ਇੰਨਾ ਮੈਨੂੰ ਮੇਰਾ ਮੰਨਣਾ ਇਹ ਆ ਕਿ ਜਿੱਦਣ ਸਾਗ ਬਣਾਇਆ ਉੱਦਣ ਨਾ ਖਾਧਾ ਜਾਵੇ, ਅਗਲੇ ਦਿਨ ਖਾਧਾ ਜਾਵੇ, ਹੈਂ ਮੰਮੀ?
ਏਦਾਂ ਹੀ। ਨਹੀਂ ਚੱਲ ਇਹ ਜਿਸ ਤਰ੍ਹਾਂ ਹੁਣ ਬਣਾਇਆ ਥੋੜਾ ਤੜਕ ਲਿਆ ਤੇ ਬਾਕੀ ਫਿਰ ਅਗਲੇ ਦਿਨ ਤੜਕ ਲਾਂਗੇ ਹਨਾ, ਵਿੱਚ ਨਾਲ ਕੋਈ ਸਬਜ਼ੀ ਬਣਾ ਲਾਂਗੇ।
ਹੂੰ ਹੂੰ। ਤੇ ਬਾਕੀ ਸਾਗ ਮੰਮੀ ਸਾਡੇ ਇਹੋ ਜਿਹਾ ਬਣਾਉਂਦੇ ਆ ਵੀ ਤੁਸੀਂ ਛੱਡ ਹੀ ਗੱਲਾਂ ਦੋ।
ਕਹਿ ਨਹੀਂ ਸਕਦਾ ਕੋਈ ਵੀ ਇਹ ਸਾਗ ਘਰ ਦਾ ਵਾ, ਇੰਨਾ ਟੇਸਟ ਬਣਾ ਬਣਾਉਂਦੇ ਮੰਮੀ। ਤੇ ਆ ਸਕਦੇ ਆ।
ਜੇ ਤੁਸੀਂ ਖਾਣਾ ਵਾ ਤੇ ਆ ਸਕਦੇ ਹੋ, ਟੇਸਟ ਵੀ ਮੇਰਾ ਚੈੱਕ ਕਰ ਸਕਦੇ ਹੋ ਨਾ।
ਤੇ ਨਹੀਂ, ਮੇਰਾ ਨਹੀਂ ਸਾਗ ਦਾ।
ਆਹੋ, ਸਾਗ ਦਾ ਹੀ ਵੀ ਮੈਂ ਮੇਰੇ ਬਣਾਏ ਸਾਗ ਦਾ।
ਦਾ। ਤੇ ਬਾਕੀ ਦੱਸਿਓ ਕਮੈਂਟ ਕਰਕੇ ਫਿਰ, ਠੀਕ ਆ, ਕੌਣ ਕੌਣ ਅੱਜ ਦੇ ਅੱਜ ਦੇ ਦਿਨ ਨੂੰ ਸਾਗ ਬਣਾਉਣ ਡਿਆ ਵਾ। ਕਈ ਭੈਣ ਭਰਾ ਇਹੋ ਜਿਹੇ ਵੀ ਹੋਣੇ ਆ ਵੀ ਜਿੱਦਾਂ ਅਸੀਂ ਅੱਜ ਸਾਗ ਬਣਾਉਣ ਡੇ, ਇਹਨਾਂ ਨੇ ਕਮੈਂਟ ਕਰਨੇ, ਅਸੀਂ ਵੀ ਅੱਜ ਹੀ ਡਏ ਸਾਗ ਬਣਾਉਣ, ਹਨਾ ਅਮਨ?
ਹਾਂ।
ਹੂੰ।
ਕਮੈਂਟ ਆਉਂਦੇ ਨਾ ਵੀ ਅਸੀਂ ਵੀ ਅੱਜ ਹੀ ਸਾਗ ਚੀਰਨ ਡੇ ਆ, ਆ ਅਸੀਂ ਵੀ ਸਾਗ ਛਿੱਲਣ ਡੇ, ਕਈਆਂ ਨੇ ਕਹਿਣਾ ਇਹ।
ਆਹੋ, ਕਈ ਜਾਣੇ ਹੋਣੇ ਜਿਹੜੇ ਅੱਜ ਬਣਾਉਣ ਡਏ।
ਕਈਆਂ ਨੇ ਵੀ ਧੋ ਬਣਾ ਕੇ ਰੱਖ ਲਿਆ ਹੋਣਾ ਵਾ ਤੇ ਉਹ ਵੀ ਕੱਟ ਕੁੱਟ ਕੇ ਪਾਉਣ ਡਏ ਹੋਣੇ ਵਿੱਚ।
ਆਹੋ। ਆ ਸਹੀ ਗੱਲ ਆ। ਤਰੀ ਤਰੀਕ ਤੁਹਾਨੂੰ ਦੱਸ ਦਿੰਨੇ ਆ, ਅੱਜ ਹੈਗੀ ਆ ਉਨੱਤੀ ਤੇ ਸਵੇਰੇ ਸਵੇਰੇ ਵਲੋਗ ਬਣਾਉਣ ਡੇ ਆ ਤੇ ਅੱਜ ਹੀ ਅਸੀਂ ਪਾ ਦੇਣਾ ਵਾ।
ਤੇ ਅਸੀਂ ਵੀ ਹੁਣ। ਹਾਂ।
ਤੇ ਸ਼ਾਮ ਕੱਲ੍ਹ ਸ਼ਾਮਾਂ ਦਾ ਵਲੋਗ ਬਣਾਇਆ ਵਾ ਜਿਹੜਾ ਆਂਟੀ ਜੀ ਉਹਨਾਂ ਨਾਲ ਉੱਥੇ ਸਾਗ ਤੜਾਉਣ ਡਿਆ ਸੀ ਮੇਰੇ ਮੇਰੇ ਨਾਲ।
ਆ ਮੇਥੇ ਤੇ ਉਹਨਾਂ ਨੇ ਵੱਢ ਕੇ ਦਿੱਤੇ ਹੋਣੇ ਹਨਾ
ਮੇਥੇ ਮੇਥੇ ਆਂਟੀ ਨੇ ਵੱਢ ਕੇ ਦਿੱਤੇ, ਇਹਨਾਂ ਦਾ ਨਹੀਂ ਮੈਨੂੰ ਪਤਾ ਲੱਗਦਾ ਕਿੱਦਾਂ ਕਰਨੇ ਆ।
ਤੈਨੂੰ? ਹਾਂ। ਤੇ ਚੱਲ ਵਧੀਆ ਵਾ ਕਿ ਹਨਾ, ਨਾਲ ਤੜਾ ਤੇ ਉਹਨਾਂ ਨੇ ਕਰਤਾ ਸਾਰਾ ਕੁਛ।
ਹਮ, ਤੇ ਚਲੋ ਫਿਰ ਜੀ, ਅੱਜ ਧਰਾਂਗੇ ਸਾਗ ਤੇ ਖਾਵਾਂਗੇ ਮੱਕੀ ਦੀਆਂ ਰੋਟੀਆਂ ਰਾਤ ਨੂੰ ਤੇ ਨਜ਼ਾਰੇ ਵੱਜਣਗੇ ਫਿਰ। ਹੈਂ, ਚੰਗਾ ਜੀ ਫਿਰ, ਨਜ਼ਾਰਾ ਵੱਖਰਾ।
ਸਾਗ ਦਾ ਤੇ ਨਜ਼ਾਰਾ ਹੀ ਵੱਖਰਾ ਹੁੰਦਾ ਹਨਾ।
ਠੀਕ ਆ ਜੀ, ਬਾਏ ਬਾਏ ਜੀ ਸਾਰਿਆਂ ਨੂੰ।